ਮੈਂ ਹੀਰਾ ਨਗਰ ਦੇ ਵਿੱਚ ਆਸਟ੍ਰੇਲੀਆ ਤੋਂ ਆ ਕੇ ਪਟਿਆਲੇ ਵਿੱਚ ਮਕਾਨ ਬਣਾਉਣਾ ਚਾਹੁੰਦਾ ਸੀਗਾ। ਉਹਦੇ ਲਈ ਮੈਂ ਨ- ਨਗਰ ਨਿਗਮ patiala ਤੋਂ ਨਕਸ਼ਾ ਪਾਸ ਕਰਾਉਣ ਲਈ ਗਿਆ। ਵਿਕਰਮ ਚੌਹਾਨ ਏਟੀਪੀ ਤੇ ਇੱਕ ਇੰਸਪੈਕਟਰ ਜਿਹਦਾ ਮੈਨੂੰ ਬਾਅਦ ਚ ਨਾਂ ਪਤਾ ਲੱਗਿਆ, ਉਹ ਮਿਲੇ। ਉਹਨਾਂ ਨੇ ਕਿਹਾ ਵੀ ਨਕਸ਼ਾ ਪਾਸ ਹੋਣ ਨੂੰ ਚਾਰ ਪੰਜ ਮਹੀਨੇ ਲੱਗਣਗੇ, ਜੇਕਰ ਤੁਸੀਂ ਜਲਦੀ ਪਾਸ ਕਰਾਉਣਾ ਹੈ ਤਾਂ ਸਾਡਾ ਇੱਕ ਖਾਸ ਬੰਦਾ ਹੈ ਜਤਿੰਦਰ ਕੁਮਾਰ ਬਬਲੂ, ਉਹਨੂੰ ਮਿਲੋ।
ਠੀਕ ਹੈ।
ਮੈਂ ਉਹਨਾਂ ਦੇ ਕਹਿਣ ਤੇ ਬਬਲੂ ਨੂੰ ਮਿਲਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਤੁਹਾਡਾ ਕੰਮ ਹੋ ਜਾਊ। ਸੇਮ ਡੇ ਮੈਂ ਦੋਏ ਨਕਸ਼ੇ ਮੇਰੀ ਵਾਈਫ ਦੇ ਨਾਂ ਤੇ ਤੇ ਮੇਰੇ ਬੇਟੇ ਦੇ ਨਾਂ ਤੇ ਅਪਲਾਈ ਕਰਤੇ। ਚਾਰ ਪੰਜ ਮਹੀਨਿਆਂ ਦੀ ਜਗ੍ਹਾ ਦਸ ਦਿਨ ਦੇ ਵਿੱਚ ਹੀ ਪਾਸ ਕਰਕੇ ਉਹਨਾਂ ਨੇ ਮੈਨੂੰ ਦੇ ਦਿੱਤਾ। ਇੱਕ ਨਕਸ਼ਾ ਪਾਸ ਹੋਇਆ। ਜਦੋਂ ਮੈਂ ਉਹਨੂੰ ਦੂਜੇ ਬਾਰੇ ਕਿਹਾ, ਉਹ ਕਹਿੰਦਾ ਵੀ ਉਹਦੇ ਪੰਜਾਹ ਹਜ਼ਾਰ ਰਿਸ਼ਵਤ ਦੇ ਅਲੱਗ ਤੋਂ ਲੱਗਣਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਰੇਸ਼ ਕੁਮਾਰ ਬੰਸਲ ਹੈ ਜੀ।
ਪੰਤ ਸਾਹਿਬ, ਕਿੱਥੇ ਰਹਿੰਦੇ ਤੁਸੀਂ?
ਮੈਂ ਪੱਕੇ ਤੌਰ ਤੇ ਆਸਟ੍ਰੇਲੀਆ ਦਾ ਵਸਨੀਕ ਹਾਂ। ਪਹਿਲਾਂ ਮੈਂ ਪੰਜਾਬ ਦੇ ਵਿੱਚ ਹੀ ਰਹਿੰਦਾ ਸੀ।
ਅੱਛਾ, ਕੀ ਮਸਲਾ ਕੀ ਹੈ? ਤੁਸੀਂ ਇੱਕ ਮਾਮਲਾ ਦਰਜ ਕਰਵਾਇਆ ਵਿਜੀਲੈਂਸ ਦੇ ਵਿੱਚ, ਇਹ ਇਹਦੇ ਤੇ ਥੋੜੀ ਜਾਣਕਾਰੀ ਦਿਓ।
ਮੈਂ ਹੀਰਾ ਨਗਰ ਦੇ ਵਿੱਚ ਆਸਟ੍ਰੇਲੀਆ ਤੋਂ ਆ ਕੇ ਪਟਿਆਲੇ ਵਿੱਚ ਮਕਾਨ ਬਣਾਉਣਾ ਚਾਹੁੰਦਾ ਸੀਗਾ। ਉਹਦੇ ਲਈ ਮੈਂ ਨ- ਨਗਰ ਨਿਗਮ patiala ਤੋਂ ਨਕਸ਼ਾ ਪਾਸ ਕਰਾਉਣ ਲਈ ਗਿਆ, ਜਿੱਥੇ ਮੈਨੂੰ ਵਿਕਰਮ ਚੌਹਾਨ ਏਟੀਪੀ ਤੇ ਇੱਕ ਇੰਸਪੈਕਟਰ ਜਿਹਦਾ ਮੈਨੂੰ ਬਾਅਦ ਚ ਨਾਂ ਪਤਾ ਲੱਗਿਆ, ਉਹ ਮਿਲੇ। ਉਹਨਾਂ ਨੇ ਕਿਹਾ ਵੀ ਨਕਸ਼ਾ ਪਾਸ ਹੋਣ ਨੂੰ ਚਾਰ ਪੰਜ ਮਹੀਨੇ ਲੱਗਣਗੇ, ਜੇਕਰ ਤੁਸੀਂ ਜਲਦੀ ਪਾਸ ਕਰਾਉਣਾ ਹੈ ਤਾਂ ਸਾਡਾ ਇੱਕ ਖਾਸ ਬੰਦਾ ਹੈ ਜਤਿੰਦਰ ਕੁਮਾਰ ਬਬਲੂ, ਉਹਨੂੰ ਮਿਲੋ।
ਜੀ। ਠੀਕ ਹੈ।
ਮੈਂ ਉਹਨਾਂ ਦੇ ਕਹਿਣ ਤੇ ਬਬਲੂ ਨੂੰ ਮਿਲਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਤੁਹਾਡਾ ਕੰਮ ਹੋ ਜਾਊ।
ਰਿਸ਼ਵਤ ਦੀ ਮੰਗ ਕੀਤੀ ਤੁਹਾਨੂੰ?
ਹਾਂ, ਪੰਜਾਹ ਹਜ਼ਾਰ ਰੁਪਇਆ ਰਿਸ਼ਵਤ ਤੇ ਫੀਸ ਪਲੱਸ।
ਤੇ ਤੁਸੀਂ ਜਿਹੜੇ ਦੋ ਨਕਸ਼ੇ ਦਿੱਤੇ ਸੀਗੇ?
ਹਾਂ, ਸੇਮ ਡੇ ਮੈਂ ਦੋਏ ਨਕਸ਼ੇ ਮੇਰੀ ਵਾਈਫ ਦੇ ਨਾਂ ਤੇ ਤੇ ਮੇਰੇ ਬੇਟੇ ਦੇ ਨਾਂ ਤੇ ਅਪਲਾਈ ਕਰਤੇ ਤੇ ਉਹ ਦਸ ਦਿਨਾਂ ਬਾਅਦ ਹੀ, ਚਾਰ ਪੰਜ ਮਹੀਨਿਆਂ ਦੀ ਜਗ੍ਹਾ ਦਸ ਦਿਨ ਦੇ ਵਿੱਚ ਹੀ ਪਾਸ ਕਰਕੇ ਉਹਨਾਂ ਨੇ ਮੈਨੂੰ ਦੇ ਦਿੱਤਾ।
ਕਿੰਨੇ ਨਕਸ਼ੇ ਪਾਸ ਹੋਏ ਤੁਹਾਡੇ?
ਇੱਕ ਨਕਸ਼ਾ ਪਾਸ ਹੋਇਆ। ਜਦੋਂ ਮੈਂ ਉਹਨੂੰ ਦੂਜੇ ਬਾਰੇ ਕਿਹਾ, ਉਹ ਕਹਿੰਦਾ ਵੀ ਉਹਦੇ ਪੰਜਾਹ ਹਜ਼ਾਰ ਰਿਸ਼ਵਤ ਦੇ ਅਲੱਗ ਤੋਂ ਲੱਗਣਗੇ।
ਮਤਲਬ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਦਾ ਨਕਸ਼ਾ ਪਾਸ ਕਰਾਉਣਾ।
ਜੀ।
ਹੁਣ ਜਿਹੜੀ ਐਫ ਆਈ ਆਰ ਕਰਾਈ ਹੈ, ਕਿਸ ਬਿਹਾਫ ਤੇ ਕਰਾਈ ਹੈ, ਕੀ ਕੁਛ ਤੁਹਾਨੂੰ?
ਇਹ ਮੈਂ ਇਸੇ ਬਿਹਾਫ ਤੇ ਕਰਾਈ, ਕਮੇਟੀ ਦੇ ਮੁਲਾਜ਼ਮ ਨੇ ਇੱਕ ਦਲਾਲ ਨਾਂ ਦਾ ਬੰਦਾ ਜਤਿੰਦਰ ਰੱਖਿਆ ਹੋਇਆ, ਜਿਹਦੇ ਰਾਹੀਂ ਉਹ ਰਿਸ਼ਵਤ ਦੀ ਸੈਟਲਮੈਂਟ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਲੈ ਕੇ ਮ- ਨਕਸ਼ੇ ਪਾਸ ਕਰਦੇ ਨੇ। ਤੇ ਨਕਸ਼ਾ ਪਾਸ ਹੋਣ ਤੋਂ ਬਾਅਦ, ਜਦੋਂ ਮੈਂ ਨਕਸ਼ਾ ਪਾਸ ਉਪਰੰਤ ਜਦੋਂ ਬਿਲਡਿੰਗ ਦੀ ਉਸਾਰੀ ਸ਼ੁਰੂ ਕੀਤੀ, ਤਾਂ ਮੇਰੇ ਕੋਲ ਇਹਨਾਂ ਦਾ ਦਲਾਲ ਜਤਿੰਦਰ ਕੁਮਾਰ ਫੇਰ ਆਇਆ।
ਹੂੰ। ਹੂੰ।
ਉਸਨੇ ਕਿਹਾ ਵੀ ਦੋ ਲੱਖ ਰੁਪਏ ਤੁਹਾਨੂੰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਹੋਰ ਦੇਣੇ ਪੈਣਗੇ, ਜਿਸ ਤੋਂ ਮੈਂ ਅਸਮਰੱਥਾ ਜ਼ਾਹਰ ਕੀਤੀ ਤੇ ਫਿਰ ਉਸਨੇ ਕਿਹਾ ਕਿ ਤੁਹਾਡਾ ਮੈਂ ਇਹ ਮਕਾਨ ਬਣ ਨਹੀਂ ਦਿੰਦਾ ਤੇ ਉਸਾਰੀ ਰੁਕਵਾ ਦੇਵਾਂਗਾ।
ਅੱਛਾ ਜੀ।
ਹੋਇਆ ਵੀ ਅਜਿਹਾ ਹੀ। ਉਸ ਤੋਂ ਤੁਰੰਤ ਬਾਅਦ ਹੀ ਅਗਲੇ ਦਿਨ ਅੰਕੁਸ਼ ਕੁਮਾਰ ਇੰਸਪੈਕਟਰ, ਵਿਕਰਮ ਚੌਹਾਨ ਤੇ ਦੋ ਚਾਰ ਹੋਰ ਮੁਲਾਜ਼ਮ ਸੀਗੇ, ਉਹ ਆਏ ਤੇ ਉਹਨਾਂ ਨੇ ਮੇਰਾ ਸਮਾਨ ਚੱਕ ਕੇ ਲੈ ਗਏ।
ਇਹਨਾਂ ਦੀ ਮਿਲੀ ਭੁਗਤ ਲੱਗਦੀ ਹੈ ਵਿਕਰਮ ਚੌਹਾਨ ਜੀ? ਤੁਸੀਂ ਕਹਿ ਰਹੇ ਹੋ ਕਿ ਪਹਿਲੀ ਵਾਰ ਮੈਨੂੰ ਮਿਲੇ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅੱਗੇ ਜਤਿੰਦਰ ਨਾਲ ਮਿਲਾਇਆ।
ਬਿਲਕੁਲ, ਇਹਨਾਂ ਦੇ ਕਹਿਣ ਤੇ ਹੀ ਮੈਂ ਜਤਿੰਦਰ ਕੁਮਾਰ ਨੂੰ ਮਿਲਿਆ ਸੀਗਾ। ਐਕਚੁਅਲ ਜਿਹੜੇ ਪੈਸੇ ਇਹ ਰਿਸ਼ਵਤ ਦੇ ਜਤਿੰਦਰ ਕੁਮਾਰ ਬਬਲੂ ਹਾਸਲ ਕਰਦਾ ਹੈ, ਉਹ ਇਹਨਾਂ ਨੂੰ ਹੀ ਦਿੰਦਾ ਜਾ ਕੇ ਇਹ ਉਹ।
ਤੁਸੀਂ ਵਿਜੀਲੈਂਸ ਇੱਕ ਰਿਕਾਰਡਿੰਗ ਦਾ ਜ਼ਿਕਰ ਕੀਤਾ, ਰਿਕਾਰਡਿੰਗ ਦਿੱਤੀ ਹੈ ਕੋਈ?
ਹਾਂ, ਮੈਂ ਇਹ ਪੈਸੇ ਦੇਣ ਦੀ ਜਤਿੰਦਰ ਕੁਮਾਰ ਨੂੰ, ਜਿਹਦੇ ਵਿੱਚ ਜਤਿੰਦਰ ਕੁਮਾਰ ਪੰਜਾਹ ਹਜ਼ਾਰ ਰਿਸ਼ਵਤ ਲੈਣਾ ਮੰਨਦਾ ਹੈ, ਉਹਦੀ ਰਿਕਾਰਡਿੰਗ ਵਿਜੀਲੈਂਸ ਨੂੰ ਵੀ ਦਿੱਤੀ, ਮੈਂ ਆਪ ਜੀ ਨੂੰ ਵੀ ਦੇਊਂਗਾ ਹੁਣ।
ਹੂੰ ਹੂੰ
ਪਿਛੋਕੜ ਕੀ ਹੈ ਜਤਿੰਦਰ ਦਾ, ਤੁਹਾਨੂੰ ਜੇ ਪਤਾ ਹੋਵੇ?
ਜਤਿੰਦਰ ਪਿਛਲਾ ਲਾਟਰੀਆਂ ਦਾ ਕੰਮ ਕਰਦਾ ਸੀ, ਦੜੇ ਸੱਟੇ ਦਾ ਕੰਮ ਵੀ ਕੰਮ ਕਰਦਾ ਰਿਹਾ, ਮੈਨੂੰ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ, ਕਿਉਂਕਿ ਮੈਂ ਹੁਣ ਕਾਫੀ ਦੇਰ ਤੋਂ ਆਸਟ੍ਰੇਲੀਆ ਹੀ ਰਹਿਣਾ। ਮੈਂ ਇੱਥੇ ਬਾਨਵੇਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਜੀ, ਤੇ ਉਹ ਰੁਜ਼ਗਾਰ ਦੇ ਵਿੱਚ ਠੱਲ ਪਾਉਣ ਵਾਸਤੇ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਉਹ ਕਰਦੇ ਆ, ਕਿਉਂਕਿ ਮੈਂ ਪੰਜਾਬ ਦਾ ਵਸਨੀਕ ਹਾਂ।
ਹੂੰ ਜੀ।
ਇਸੇ ਕਰਕੇ ਹੀ ਮੈਂ ਲੋ- ਸਰਕਾਰ ਮੈਨੂੰ ਕਹਿੰਦੀ ਹੈ ਵੀ ਬੰਦਿਆਂ ਨੂੰ ਰੁਜ਼ਗਾਰ ਦਿਓ, ਮੈਂ ਉਹਦੇ ਇਵਜ਼ ਦੇ ਵਿੱਚ ਬਾਨਵੇਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ। ਹਾਲਾਂਕਿ ਮੈਂ ਹੋਰ ਕਿਸੇ ਸਟੇਟ ਦੇ ਵਿੱਚ ਵੀ ਕਰ ਸਕਦਾ ਸੀ।
ਹੂੰ
ਮੈਂ ਆਸਟ੍ਰੇਲੀਆ ਤੋਂ ਸਿਰਫ ਇਹਨਾਂ ਬਾਨਵੇਂ ਬੰਦਿਆਂ ਨੂੰ ਸੇਵ ਕਰਨ ਵਾਸਤੇ ਪਟਿਆਲੇ ਆਇਆ ਸੀਗਾ ਵੀ ਇਹਨਾਂ ਵਾਸਤੇ ਬਿਲਡਿੰਗ ਬਣਾਵਾਂ ਤੇ ਇਹਨਾਂ ਨੂੰ ਰੁਜ਼ਗਾਰ, ਆਪਣਾ ਘਰ ਬਣਾਵਾਂ ਤੇ ਇਹਨਾਂ ਨੂੰ ਰੁਜ਼ਗਾਰ ਮੁਹੱਈਆ ਕੰਟੀਨਿਊ ਰਹੇ।
ਤੁਹਾਡੀ ਜਿਹੜੀ ਬਿਲਡਿੰਗ ਹੈ, ਕਿਸੇ ਤਰੀਕੇ ਨਾਲ ਗਲਤ ਬਣੀ ਹੋਈ ਹੈ ਜਾਂ ਕੀ ਕਾਰਨ?
ਮੈਂ ਹੁਣ ਤੱਕ ਦਸ ਵਾਰ ਰਿਟਨ ਦੇ ਵਿੱਚ ਦਰਖਾਸਤਾਂ ਤੇ ਉਹਨਾਂ ਦੇ ਰਿਮਾਈਂਡਰ ਨਗਰ ਨਿਗਮ ਨੂੰ, ਮੁੱਖ ਮੰਤਰੀ ਦੇ ਨਾਂ, ਸਾਰਿਆਂ ਦੇ ਨਾਂ ਦੇ ਚੁੱਕਿਆ ਵੀ ਮੈਨੂੰ ਕਿਰਪਾ ਕਰਕੇ ਜਿਹੜੀ ਇੰਸਪੈਕਸ਼ਨ ਦੇ ਵਿੱਚ ਰਿਪੋਰਟ ਦੇ ਵਿੱਚ ਕੋਈ ਮੇਰੀ ਮਕ- ਉਸਾਰੀ ਕਰਨ ਦੇ ਵਿੱਚ ਤਰੁੱਟੀਆਂ ਨੇ, ਉਹਦੀ ਰਿਪੋਰਟ ਮੈਨੂੰ ਦਿੱਤੀ ਜਾਵੇ, ਤੇ ਉਸ ਤੋਂ ਬਾਅਦ ਮੈਨੂੰ ਨਾ ਦੇਣ ਦੇ ਬਾਵਜੂਦ ਮੇਰਾ ਮਕਾਨ ਵੀ ਢਾਹ ਗਏ।
ਹੂੰ ਸਰ, ਇੱਕ ਮਾਮਲਾ ਆਇਆ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਣਾ ਕਿ ਕੁਝ ਜਿਹੜਾ ਵਿਅਕਤੀ ਹੈ, ਉਸਨੇ ਕੁਝ ਆਪਣੇ ਕਾਰਪੋਰੇਸ਼ਨ ਦੇ ਇੱਕ ਲੋਕਾਂ ਦਾ ਨਾਮ ਲੈ ਕੇ ਇੱਕ ਵਿਅਕਤੀ ਦੇ ਉੱਤੇ ਮਾਮਲਾ ਦਰਜ ਕਰਵਾਇਆ ਵਿਜੀਲੈਂਸ 'ਚ। ਇਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ ਹਾਂਜੀ ਇਹ ਵੀਡੀਓ ਜਿਹੜਾ ਸੁਨੀਲ ਕੁਮਾਰ ਬੰਸਲ ਵੱਲੋਂ ਅਪਲੋਡ ਕੀਤੀ ਗਈ ਹੈ, ਇਹ ਵੀਡੀਓ ਮੇਰੇ ਵੱਲੋਂ ਵੀ ਦੇਖੀ ਗਈ ਹੈ।
ਜੀ।
ਇਹਦੀ ਜਿਹੜੀ ਡਿਟੇਲ ਇਨਕੁਆਇਰੀ ਹੈ, ਉਹ ਤੋਂ ਮੈਂ ਕਰ ਰਹਾ ਹੂੰ। ਉਹ ਮੈਂ ਘੰਟੇ ਵਿੱਚ ਡਿਟੇਲ ਇਨਕੁਆਇਰੀ ਆਪਣੇ ਐਮਟੀਪੀ ਨੂੰ ਬੋਲਾ ਔਰ ਬੱਬਨਦੀਪ ਵਾਲੇ ਨੂੰ ਬੋਲਾ, ਇਹ ਕਰ ਰਹੇ।
ਜੀ।
ਲੇਕਿਨ ਇਹ ਇਹਦੇ ਇਹਦੇ ਜਿਹੜੇ ਬਰੀਫ ਫੈਕਟਸ ਹੈ, ਉਹਦੇ ਬਾਰੇ ਮੈਂ ਤੁਹਾਨੂੰ ਰੂਬਰੂ ਕਰਾ ਦੇਤਾ ਹੂੰ ਕਿ ਇਹਦੇ ਦੋ ਨਕਸ਼ੇ ਸੀਗੇ ਸੁਨੀਲ ਕੁਮਾਰ ਬੰਸਲ ਦੇ।
ਜੀ।
ਇੱਕ ਸੀਗਾ ਵੀ two zero six six five seven, ਇਹ ਅਰੁਣ ਬੰਸ ਇਹ ਅਰੁਣ ਬੰਸਲ ਦੇ ਨਾਮ ਸੀਗਾ, ਅਰੁਣ ਬੰਸਲ ਸਨ of Suresh Bansal.
ਜੀ।
ਇੱਕ ਇਹਨਾਂ ਦਾ ਨਕਸ਼ਾ ਸੀਗਾ six nine three two four, ਇਹ ਸੀਗਾ ਆਸ਼ਾ ਰਾਣੀ ਦੇ ਨਾਮ 'ਤੇ।
ਜੀ।
ਤੋ ਜਿਹੜਾ ਪਹਿਲੇ ਵਾਲਾ ਨਕਸ਼ਾ ਸੀਗਾ two zero six six five seven Arun Bansal ਦੇ ਨਾਮ 'ਤੇ, ਇਹ ਨਕਸ਼ਾ ਇਹ ਪਾਸ ਹੋ ਚੁੱਕਾ ਹੈ, ਇਹ ਰੈਸੀਡੈਂਸ਼ੀਅਲ ਨਕਸ਼ਾ ਸੀਗਾ। ਲੇਕਿਨ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ ਕਿ ਜਿਹੜਾ ਨਕਸ਼ਾ ਪਾਸ ਹੋਇਆ ਸੀਗਾ, ਉਹਦੇ ਵਿੱਚ ਬੇਸਮੈਂਟ ਦੀ ਜਿਹੜੀ ਉਸਾਰੀ ਸੀਗੀ, ਉਹ ਪੰਜ ਫੀਟ ਵੱਧ ਰੋਡ 'ਤੇ ਲਾ ਕੇ ਕੀਤੀ ਸੀਗੀ। ਇਹਨਾਂ ਨੂੰ ਨੋਟਿਸ ਦਿੱਤੇ ਸੀਗੇ, ਡਿਊ ਪ੍ਰੋਸੀਜਰ ਫੋਲੋ ਕੀਤਾ ਸੀਗਾ ਕਿ ਜਿਹੜੀ ਤੁਸੀਂ ਵਾਇਲੇਸ਼ਨ ਕਰੀ ਹੈ, ਇਹਨੂੰ ਰੋਕ ਲਓ। ਉਸ ਤੋਂ ਬਾਅਦ ਵੀ ਉਹ ਨਹੀਂ ਰੁਕੇ। ਫਾਈਨਲੀ ਉਹਦੇ ਅਸੀਂ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਇਹਦਾ ਡਿਮੋਲਿਸ਼ ਕੀਤਾ ਜਿਹੜਾ ਇਹ ਸੀਗਾ।
ਜੀ।
ਫਿਰ ਇੱਕ ਹੋਰ ਇਹਨਾਂ ਦਾ ਨਕਸ਼ਾ ਸੀਗਾ ਛੇ ਨੌਂ ਤਿੰਨ ਦੋ ਚਾਰ। ਜਿੱਦਾਂ ਮੈਂਨੇ ਵੀਡੀਓ ਮੇਂ ਦੇਖਾ, ਇਹਨਾਂ ਨੇ ਕਿਹਾ ਕਿ ਮੇਰੇ ਦੋ ਨਕਸ਼ੇ, ਉਹਦੇ ਵਿੱਚ ਇੱਕ ਪਾਸ ਕਰਤਾ, ਇੱਕ ਪਾਸ ਨਹੀਂ ਕੀਤਾ।
ਜੀ
ਇਹਦੇ ਵਿੱਚ ਇਹ ਫੈਕਟ ਸੀਗੇ ਕਿ ਇਹਨਾਂ ਦੇ ਦੋਨੋਂ ਨਕਸ਼ੇ ਪਾਸ ਹੋ ਗਏ ਸੀਗੇ। ਜਿਹੜਾ ਦੂਜੇ ਨਕਸ਼ੇ ਦੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਪ੍ਰੋਬਲਮ ਕੀ ਸੀਗੀ ਕਿ ਇਹਨਾਂ ਦੇ ਇੱਕ ਪੜੋਸੀ ਹੈ, ਡਾਕਟਰ ਦਿਨੇਸ਼ ਕਰਕੇ ਸੀਗੇ, ਉਹਨਾਂ ਦੀ ਕੰਪਲੇਨ ਆਈ ਸੀਗੀ ਕਿ ਉਹਨਾਂ ਤੋਂ ਕੋਈ ਬੇਸਮੈਂਟ ਬਣਾਉਣ ਦਾ ਐਨ ਓ ਸੀ ਨਹੀਂ ਲਿਆ। ਫਿਰ ਉਹ ਕੋਰਟ ਚਲੇ ਗਏ, ਕੋਰਟ ਤੋਂ ਜਾ ਕੇ ਉਹਨਾਂ ਨੇ ਸਟੇ ਲਿਆ ਹੈ। ਸਟੇ ਲੈਣੇ ਕੇ ਬਾਅਦ ਫਿਰ इन्होंने ਰਿਵਾਈਜ਼ ਨਕਸ਼ਾ ਅਪਲਾਈ ਕੀਤਾ ਹੈ। ਇਹ ਜਿਹੜੀ ਗੱਲ ਕਰੇ, ਉਹ ਰਿਵਾਈਜ਼ ਨਕਸ਼ੇ ਦੀ ਹੈ। ਇੱਦਾਂ ਕੋਈ ਇਹਨਾਂ ਦਾ ਨਕਸ਼ਾ ਪੈਂਡਿੰਗ ਨਹੀਂ ਹੈ, ਉਹ ਪਾਸ ਕਰ ਚੁੱਕੇ ਸੀਗੇ। ਫਿਰ ਇਹਨਾਂ ਦਾ ਰਿਵਾਈਜ਼ ਨਕਸ਼ਾ ਸਾਡੇ ਕੋਲ ਪਹੁੰਚਾ ਸੀਗਾ ਦੋ ਜ਼ੀਰੋ ਛੇ ਪੰਜ ਛੇ ਤਿੰਨ। ਇਹਦੇ ਵਿੱਚ ਕੀ ਸੀਗਾ ਕਿ ਇਹ ਆਬਜੈਕਸ਼ਨ ਲੱਗਿਆ ਸੀਗਾ ਕਿ ਜਿਹੜਾ ਇਹਨਾਂ ਨੇ ਪੁਰਾਣਾ ਨਕਸ਼ਾ ਪਾਸ ਕਰਾਇਆ, ਉਹ ਅਪਲੋਡ ਕਰਨਾ ਸੀਗਾ, ਉਹ ਇਹਨਾਂ ਨੇ ਅਪਲੋਡ ਨਹੀਂ ਕੀਤਾ। ਉਹ ਮੈਂਨੇ ਰਿਕਾਰਡ ਮੇਂ ਚੈੱਕ ਕੀਤਾ, ਉਹ ਨਕਸ਼ਾ ਸਾਡੇ ਕੋਲ ਪੈਂਡਿੰਗ ਨਹੀਂ ਹੈ। ਉਹ ਹਜੇ ਵੀ ਆਰਕੀਟੈਕਟ ਜਿਹੜਾ ਇਹਨਾਂ ਦਾ, ਉਹਨਾਂ ਕੋਲ ਉਹਨਾਂ ਦੇ ਕੋਲ ਹੀ ਪੈਂਡਿੰਗ ਹੈ। ਸਾਡੇ ਕੋਲ ਇਹਦਾ ਦੂਜਾ ਨਕਸ਼ਾ ਕੋਈ ਪੈਂਡਿੰਗ ਨਹੀਂ ਹੈ।
ਜਿਹੜਾ ਪੰਜਾਹ ਹਜ਼ਾਰ ਰੁਪਏ ਦੀ ਗੱਲ ਉਹਨਾਂ ਨੇ ਕਹੀ ਹੈ ਕਿ ਰਿਸ਼ਵਤ ਦੇ ਲਈ ਮੈਨੂੰ ਕਿਹਾ ਗਿਆ ਕਿ ਫਲਾਣੇ ਬੰਦੇ ਨੂੰ ਮਿਲੋ ਜਾ ਕੇ, ਤੇ ਉਸਨੇ ਪੰਜਾਹ ਹਜ਼ਾਰ ਲਿੱਤਾ ਤੇ ਬਾਅਦ ਦੇ ਵਿੱਚ ਹੋਰ ਦੋ ਲੱਖ ਰੁਪਏ ਦੀ ਮੰਗ ਕੀਤੀ, ਇਹ ਕੀ ਮਾਮਲਾ ਪੂਰਾ?
ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਬੰਦਿਆਂ ਦਾ ਉਹ ਨਾਮ ਲੈ ਰਹੇ, ਨਾ ਮੈਂ ਜਾਣਦਾ ਉਹਨਾਂ ਬਿਲਡਿੰਗ ਬ੍ਰਾਂਚ ਰਿਪੋਰਟ ਮੰਗੀ ਹੈ। ਅਗਰ ਉਹ ਜਾਣਦੇ ਤਾਂ ਉਹ ਮੈਨੂੰ ਦੱਸ ਦੇਣਗੇ, ਲੇਕਿਨ ਜਿੱਦਾਂ ਉਹਨਾਂ ਨੂੰ ਮੈਨੂੰ ਜ਼ੁਬਾਨੀ ਤੌਰ 'ਤੇ ਦੱਸਿਆ ਕਿ ਉਹ ਵੀ ਪ੍ਰਾਈਵੇਟ ਬੰਦੇ, ਉਹਨਾਂ ਦਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਨਾ ਉਹ ਜਾਣਦੇ ਹੈ, ਨਾ ਮੈਂ ਉਹਦੇ ਬਾਰੇ ਕੁਝ ਕਮੈਂਟ ਕਰ ਸਕਦਾ।
ਜਿਹੜਾ ਨੋਟਿਸ ਲਾਇਆ ਗਿਆ, ਉਹ ਕਿਸ ਚੀਜ਼ ਦਾ ਨੋਟਿਸ ਹੈ ਜੀ? ਉਹਨਾਂ ਦੇ ਦਰਵਾਜ਼ੇ ਤੇ ਜੋ ਸੀਲ ਕੀਤਾ ਗਿਆ, ਉਹ ਕੀ ਕਹਿ ਕੇ ਸੀਲ ਕੀਤਾ ਗਿਆ?
ਉਹ ਜਿਹੜਾ ਉਹਨਾਂ ਦਾ ਨੋਟਿਸ ਸੀਗਾ ਆਪਣਾ ਦੋ ਸੌ ਉਣਾਸੀ ਵਨ ਦਾ ਨੋਟਿਸ ਸੀਗਾ ਔਰ ਦੋ ਸੌ ਇਕਹੱਤਰ ਦਾ ਨੋਟਿਸ ਸੀਗਾ ਕਿ ਜਿਹੜਾ ਮੈਪ ਉਹਨਾਂ ਦਾ ਅਪਰੂਵ ਹੋਇਆ ਹੈ, ਉਹਦੇ ਅਗੇਂਸਟ ਉਹਨਾਂ ਨੇ ਉਸਾਰੀ ਕੀਤੀ ਹੈ ਜੋ
ਇੱਕ ਨੋਟਿਸ ਹੋਰ ਲਗਾਇਆ ਗਿਆ ਕਿ ਪ੍ਰਾਪਰਟੀ ਟੈਕਸ ਤੁਸੀਂ ਭਰਿਆ ਨਹੀਂ, ਪਰ ਉਹ ਕਹਿੰਦੇ ਮੈਂ ਆਉਣ ਵਾਲੇ ਦੋ ਹਜ਼ਾਰ ਪੱਚੀ ਦਾ ਵੀ ਪ੍ਰਾਪਰਟੀ ਟੈਕਸ ਭਰਿਆ ਹੋਇਆ ਹੈ। ਜਿਹੜਾ ਨੋਟਿਸ ਲਗਾਇਆ ਗਿਆ, ਮੈਨੂੰ ਜਲੀਲ ਕਰਨ ਵਾਸਤੇ ਲਾਇਆ ਗਿਆ ਜਸਟ।
ਨਹੀਂ, ਇਹ ਪ੍ਰਾਪਰਟੀ ਟੈਕਸ ਦਾ ਵੀ ਉਹ ਮੈਂਨੇ ਵੀਡੀਓ ਮੇਂ ਦੇਖਾ, ਉਹ ਮੈਨੂੰ ਇੱਕ ਵਾਰੀ ਵੈਰੀਫਾਈ ਕਰਨਾ, ਉਹ ਮੈਂਨੇ ਕਿਹਾ ਹੈ, ਉਹਦੀ ਰਿਪੋਰਟ ਵੀ ਜਦੋਂ ਆਊਗੀ, ਉਹਦੇ ਬਾਰੇ ਮੈਂ ਅਪਡੇਟ ਕਰ ਦੂੰਗਾ।
ਕਾਰਪੋਰੇਸ਼ਨ ਦੇ ਬਹੁਤ ਸਾਰੇ ਜਿਹੜੇ ਇੰਸਪੈਕਟਰ ਹੈ ਜਾਂ ਹੋਰ ਲੋਕ ਨੇ, ਉਹਨਾਂ ਤੇ ਇਲਜ਼ਾਮ ਬਹੁਤ ਲੱਗਦੇ ਆ। ਕੋਈ ਜਾ ਕੇ ਚੈੱਕ ਵੀ ਹੁੰਦਾ ਗਰਾਊਂਡ ਦੇ ਉੱਤੇ ਕਿ ਕੀ ਇਹ ਸਹੀ ਹੈ ਜਾਂ ਗਲਤ ਹੈ? ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੀਆਂ ਤਸਵੀਰਾਂ ਪਾਈਆਂ ਜਾਂਦੀਆਂ ਨੇ।
ਦੇਖੋ, ਇਹਦੇ ਵਿੱਚ ਜਿਹੜਾ ਪਹਿਲੇ ਚੱਲਦਾ ਆ ਰਿਹਾ ਸੀਗਾ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਾਂਗਾ। ਹੁਣ ਮੈਂਨੇ ਇਹ ਸਿਸਟਮ ਕੀਤਾ ਹੈ, ਤੁਸੀਂ ਅਗਰ ਅਪਡੇਟ ਹੋ ਤਾਂ ਮੈਂਨੇ ਸਾਰੇ ਬਿਲਡਿੰਗ ਇੰਸਪੈਕਟਰ ਚੇਂਜ ਕਰ दिए। कोई भी बिल्डिंग इंस्पेक्टर पुराने हल्के में नहीं है। ए टी पी मैंने बदला, ए टी पी के भी सेक्टर चेंज कर दिए और मैंने ये डिसाइड करा है कि मे बी हर महीना या हर दो महीने में मैं सारे बिल्डिंग इंस्पेक्टर रोटेट करूँगा। तो जिस तरह का किसी का जिस तरह के लोगों के एलिगेशन लगते हैं कि ये पुराना बंदा उधर बैठा है, ਇਹਦੀ ਉਹਨਾਂ ਦੇ ਨਾਲ ਸਾਠ ਗਾਂਠ ਹੈ, तो वो एलिगेशन बिल्कुल ही ख़त्म हो जाएंगे ਜਦੋਂ रेगुलरली बिल्डिंग इंस्पेक्टर चेंज होते रहेंगे तो।
ਅਗਰ ਕੋਈ ਆਂਦਾ ਮਾਮਲਾ ਤਾਂ ਕੀ ਕਾਰਵਾਈ ਕਰੋਗੇ ਫਿਰ?
अगर कोई इस तरह का आता है जिसमें बिल्डिंग इंस्पेक्टर डायरेक्टली इन्वॉल्व है, तो मेरा सबसे पहले जितना भी ਉਹਨੂੰ ਸਸਪੈਂਡ करेंगे, ਉਹਦੇ ਵਿੱਚ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਪੂਰੀ ਕਰਾਂਗੇ।